ਮਨ ਇੰਨਾ ਭਰਦਾ ਕਿ ਮੈਂ ਆ ਨਹੀਂ ਸੀ ਸਕੀ, ਮੈਂ ਬੇਹੋਸ਼ ਹੋ ਗਈ ਸੀ ਜਦੋਂ ਚਮਕੀਲਾ ਜੀ ਦਾ, ਅਮਰਜੋਤ ਜੀ ਦੀ, ਮੇਰੀ ਭੈਣ ਦਾ ਇੱਥੇ ਸੰਸਕਾਰ ਹੋਇਆ ਸੀਗਾ ਉਸ ਟਾਈਮ ਤੇ। ਉਹ ਸਮਾਂ ਕਦੀ ਭੁੱਲ ਨਹੀਂ ਸਕਦੇ ਅਸੀਂ। ਇੰਨੀ ਗੱਲ ਕਦੀ ਕਿਸੇ ਨੇ ਨਹੀਂ ਹੁਣ ਕਹਿਣੀ ਕਿ ਊਸ਼ਾ, ਅੱਜ ਪ੍ਰੋਗਰਾਮ ਕੈਂਸਲ ਹੈ, ਅੱਜ ਨਹੀਂ ਤੂੰ ਜਾਣਾ। ਅਮਰਜੋਤ ਨੇ ਮੈਨੂੰ ਕਹਿਣਾ, ਨਹੀਂ, ਤੁਸੀਂ ਤਿਆਰ ਹੋ ਜਾਓ, ਆਪਾਂ ਇਕੱਠੇ ਚੱਲਾਂਗੇ, ਕੋਈ ਨਹੀਂ, ਪ੍ਰੋਗਰਾਮ ਤੇ ਤੂੰ ਜਾਣਾ ਹੀ ਹੈ। ਕਿ ਅੱਜ ਮੈਂ ਇੱਥੇ ਖੜੀ ਹਾਂ, ਮੈਨੂੰ ਇਦਾਂ ਲੱਗਦਾ ਪਿਆ ਮੇਰੇ ਨਾਲ ਡਿਊਟ ਗਾਊਗਾ ਹੁਣ। ਮੈਨੂੰ ਇਹ ਫੀਲਿੰਗ ਆ ਰਹੀ ਹੈ ਕਿ ਮੈਂ ਡਿਊਟ ਗਾਣਾ ਉਹਨਾਂ ਨਾਲ। ਕੰਧੇ ਸਰਹੰਦ ਦੀਏ, ਨੀ ਸੁਣ ਹਤਿਆਰੀਏ, ਨੀ ਤੂੰ ਕੱਚ ਦੇ ਖਿਡੌਣੇ ਭੰਨੇ ਪੀਰਾਂ ਮਾਰੀਏ। ਤੋ ਮੈਂ ਉਹਨਾਂ ਵਰਗਾ ਗਾ ਤਾਂ ਨਹੀਂ ਸਕਦੀ, ਕੋਸ਼ਿਸ਼ ਕਰਦੀ ਹੁੰਨੀ ਹੈ ਕਿ ਬਾਕੀ ਲੋਕੀ ਕਈ ਕਹਿੰਦੇ ਹੁੰਦੇ ਸੀ, ਚਮਕੀਲਾ ਕਹਿੰਦਾ, ਬੱਬੀ ਵਰਗੀ ਆਵਾਜ਼ ਲੱਗਦੀ ਹੈ ਤੇਰੀ ਕਿਰਨ, ਤੇਰੀ ਆਵਾਜ਼।
ਪਤਾ ਨਹੀਂ ਇਹ ਥਾਂ ਹੀ ਇੱਦਾਂ ਦੀ ਹੈ, ਤਸਵੀਰਾਂ ਦੇਖ ਕੇ ਇੱਦਾਂ ਲੱਗਦਾ ਹਾਏ ਇਨਸਾਨ ਕਿੱਥੇ ਚਲਿਆ ਜਾਂਦਾ ਹੈ।
ਕਿਸੇ ਨੇ ਵੀ ਇਦਾਂ ਨਹੀਂ ਸੋਚਿਆ ਕਿ ਕੀ ਕਰਨ ਲੱਗੇ ਅਸੀਂ ਯਾਰ, ਕਿਸੇ ਨੂੰ ਤਾਂ ਛੱਡ ਦਿੰਦੇ ਦੋਨਾਂ ਚੋਂ।
ਜਬਰ ਜ਼ੁਲਮ ਦੀ ਜ਼ਾਲਮਾਂ ਨੇ ਹੱਦ ਮੁਕਾਈ, ਹੋਏ ਪਿਆਸੇ ਖੂਨ ਦੇ ਨੇ ਭਾਈ ਭਾਈ। ਕੀਤੀ ਇਲਤ ਫਰੰਗੀਆਂ ਕੀ ਵਰਤਿਆ ਭਾਣਾ, ਸਾਥੋਂ ਬਾਬਾ ਖੋਹ ਲਿਆ ਤੇਰਾ ਨਨਕਾਣਾ।
ਛੱਤਾਂ ਤੇ ਲੋਕੀ ਚੜ੍ਹਦੇ ਸੀ। ਲੋਕੀ ਕਹਿੰਦੇ ਆ ਨਾ ਤੇ ਚਮਕੀਲੇ ਦੇ ਪ੍ਰੋਗਰਾਮ ਤੇ ਕੁੜੀਆਂ ਨਹੀਂ ਸੀ ਹੁੰਦੀਆਂ, ਅਮਰਜੋਤ ਦੇ ਪ੍ਰੋਗਰਾਮ ਤੇ ਕੁੜੀਆਂ ਨਹੀਂ ਸੀ ਹੁੰਦੀਆਂ, ਲੇਡੀਜ਼ ਨਹੀਂ ਸੀ ਹੁੰਦੀਆਂ। ਔਰ ਮੈਂ ਅੱਖੀਂ ਦੇਖੀਆਂ ਆ ਭਾਈ, ਜਦੋਂ ਮੈਂ ਜਾਂਦੀ ਸੀ ਉਦੋਂ ਤਾਂ ਬਹੁਤ ਹੁੰਦੀਆਂ ਸੀ, ਕੋਠਿਆਂ ਤੇ ਕਾਫੀ ਬੈਠੀਆਂ ਹੁੰਦੀਆਂ ਸੀ।
ਬਹੁਤ ਇਕੱਠ ਹੈ, ਹਾਂ, ਚੜ੍ਹੀਆਂ ਹੋਈਆਂ ਕੋਠਿਆਂ ਤੇ,
ਤੁਸੀਂ ਦੇਖੋ, ਕੋਠੇ, ਛੱਤਾਂ ਟੁੱਟ ਗਈਆਂ।
ਇਹ ਤਸਵੀਰ ਮੈਂ ਕਿਉਂ ਇੰਨੇ ਗੌਰ ਨਾਲ ਦੇਖ ਰਹੀ ਹਾਂ? ਕਹਿੰਦੇ ਵੀ ਚਮਕੀਲਾ ਜੀ ਦੇ ਮਾਤਾ ਜੀ ਕਰਤਾਰ ਕੌਰ ਨੂੰ ਇਸ ਬਾਬਾ ਜੀ ਨੇ ਕਿਹਾ ਸੀ ਕਿ ਤੇਰੇ ਘਰ ਇੱਕ ਪੁੱਤਰ ਪੈਦਾ ਹੋਵੇਗਾ ਜਿਸ ਦਾ ਨਾਂ ਰਹਿੰਦੀ ਦੁਨੀਆ ਤੱਕ ਚਮਕਦਾ ਰਹੇਗਾ। ਸੋ ਵਾਕਈ ਕਈ ਵਾਰ ਕਹਿੰਦੇ ਸੰਤਾਂ ਪੀਰਾਂ ਦੀਆਂ ਕਈਆਂ ਗੱਲਾਂ ਇੰਨੀਆਂ ਸੱਚ ਹੋ ਜਾਂਦੀਆਂ ਕਿ ਉਹ ਰਹਿੰਦੀ ਦੁਨੀਆ ਤੱਕ ਜਿਹੜੀਆਂ ਨੇ ਉਹ ਮੰਨੀਆਂ ਜਾਂਦੀਆਂ ਨੇ। ਵਾਕਈ ਦੇ ਵਿੱਚ ਚਮਕੀਲਾ ਜੀ ਕਿਸ ਤਰ੍ਹਾਂ ਮਜ਼ਦੂਰੀ ਕਰਕੇ ਐਡੇ ਵੱਡਾ ਨਾਮ ਬਣਾ ਗਏ ਕਿ ਰਹਿੰਦੀ ਦੁਨੀਆ ਤੱਕ Amar Singh chamkila ਤੇ ਅਮਰਜੋਤ ਚਮਕੀਲਾ ਯਾਦ ਰੱਖਿਆ ਜਾਏਗਾ।